ਮਹਿਰਾ ਗੁਰ ਅੱਗੇ ਖਲੋਇਆ, ਸਾਹਿਬਾ ਮੈਂ ਪਾਪੀ ਹੋਇਆ, ਗੁਣਾ ਮੰਗਾਰ ਹਰਾਮੀ, ਡੁੱਬਦੇ ਨੂੰ ਤਾਰ ਸੁਆਮੀ, ਦਾਸ ਭੁੱਲਾਂ ਬਖਸ਼ਾਵੇ। ਗੁਰੂ ਜੀ ਤੇਰੇ ਸੋਹਣੇ ਸੀਸ ਤੇ ਮੈਥੋਂ ਤੱਤੀ ਨਾ ਰੇਤ ਪਾਈ ਜਾਵੇ। ਸਾਹਿਬਾ ਤੇਰੇ ਸੋਹਣੇ ਸੀਸ ਤੇ।
ਉਹ ਮਹਿਰੇ ਨੂੰ ਗੋਦ ਚ ਲੈ ਕੇ ਬੋਲੇ ਗੁਰੂ ਆਦਰ ਦੇ ਕੇ, ਤੂੰ ਕਿਉਂ ਪੁੱਤ ਭਿਆ ਨਿਰਾਸਾ, ਧੀਰਜ ਧਰ ਦੇਨ ਦਲਾਸਾ, ਪੈਰ ਨਾ ਪਸਾਰ ਕਿਸੇ ਬਹਿਣਾ, ਤੇਰਾ ਤਾਂ ਕੋਈ ਦੋਸ਼ ਨਹੀਂ ਭਾਣਾ, ਐਵੇਂ ਹੀ ਵਰਤ ਕੇ ਰਹਿਣਾ, ਤੇਰਾ ਤਾਂ ਕੋਈ ਦੋਸ਼ ਨਹੀਂ।
ਤੁਹਾਡੇ ਤੇ ਦਿਲ ਨਹੀਂ ਵਗਦਾ, ਚੰਦੂ ਦਾ ਡਰ ਹੈ ਲੱਗਦਾ, ਮੋੜਾਂ ਜੇ ਹੁਕਮ ਉਹਦਾ, ਮੈਨੂੰ ਡਰ ਦਿੰਦਾ ਲੋਹ ਦਾ, ਦੱਸੋ ਜੀ ਤੁਸਾਂ ਨੂੰ ਕਿਵੇਂ ਭਾਵੇ। ਗੁਰੂ ਜੀ ਤੇਰੇ ਸੋਹਣੇ ਸੀਸ ਤੇ ਮੈਥੋਂ ਤੱਤੀ ਨਾ ਰੇਤ ਪਾਈ ਜਾਵੇ। ਦਾਤਾ ਜੀ ਤੇਰੇ ਸੋਹਣੇ ਸੀਸ ਤੇ।
ਚੰਦੂ ਦਾ ਰੇ ਤੂੰ ਹਾਮੀ, ਬਣਦਾ ਕਿਉਂ ਨਿਮਕ ਹਰਾਮੀ? ਸਾਡੀ ਹਮਦਰਦੀ ਕੀਤੀ, ਤੇਰੀ ਤਾਂ ਨਹੀਂ ਬਦਨੀਤੀ, ਸਾਥੋਂ ਇਹ ਅਹਿਸਾਨ ਨਹੀਂਓ ਲੈਣਾ, ਤੇਰਾ ਤਾਂ ਕੋਈ ਦੋਸ਼ ਨਹੀਂ ਭਾਣਾ, ਐਵੇਂ ਹੀ ਵਰਤ ਕੇ ਰਹਿਣਾ, ਤੇਰਾ ਤਾਂ ਕੋਈ ਦੋਸ਼ ਨਹੀਂ।
ਰੇਤਾਂ ਨੂੰ ਪਾਵਣ ਹਾਰੇ, ਰੇਤਾਂ ਨੂੰ ਪਾਵਣ ਹਾਰੇ, ਝੜ ਗਏ ਨਾ ਹੱਥ ਹਮਾਰੇ। ਆਪ ਜੇ ਗੁਰੂ ਸਤਾਏ, ਜੰਮਦਾ ਨਾ ਮਾਰਿਆ ਮਾਏ, ਰੋਂਦੇ ਨੂੰ ਕੌਣ ਵਰਾਵੇ। ਗੁਰੂ ਜੀ ਤੇਰੇ ਸੋਹਣੇ ਸੀਸ ਤੇ ਮੈਥੋਂ ਤੱਤੀ ਨਾ ਰੇਤ ਪਾਈ ਜਾਵੇ। ਗੁਰੂ ਜੀ ਤੇਰੇ ਸੋਹਣੇ ਸੀਸ ਤੇ।
ਉਹ ਸਾਡੇ ਸਿਰ ਰੇਤਾ ਪਾ ਤੂੰ, ਮਾਲਕ ਦਾ ਹੁਕਮ ਵਜਾ ਤੂੰ, ਸੀਸ ਅਸਾਂ ਕਰਨਾ ਭੇਟਾ, ਤੇਰਾ ਨਾ ਦੋਸ਼ ਬੇਟਾ, ਤੂੰ ਕਿਉਂ ਚੰਦੂ ਦਾ ਦੁੱਖ ਸਹਿਣਾ? ਤੇਰਾ ਤਾਂ ਕੋਈ ਦੋਸ਼ ਨਹੀਂ ਭਾਣਾ, ਐਵੇਂ ਹੀ ਵਰਤ ਕੇ ਰਹਿਣਾ, ਤੇਰਾ ਤਾਂ ਕੋਈ ਦੋਸ਼ ਨਹੀਂ।
ਜੀਵ ਕੰਮ ਕਰੇ ਸੁਤੰਤਰ, ਭੋਗਣੇ ਪੈਣ ਪਤੰਤਰ, ਇਹ ਤਾਂ ਗੱਲ ਲਿਖੀ ਉਜਾਗਰ, ਪੜ੍ਹ ਲੋ ਵਿਚਾਰ ਸਾਗਰ, ਜੈਸੀ ਕਰੇ ਤੈਸੀ ਪਾਵੇ। ਦਾਤਾ ਜੀ ਤੇਰੇ ਸੋਹਣੇ ਸੀਸ ਤੇ ਮੈਥੋਂ ਤੱਤੀ ਨਾ ਰੇਤ ਪਾਈ ਜਾਵੇ। ਗੁਰੂ ਜੀ ਤੇਰੇ ਸੋਹਣੇ ਸੀਸ ਤੇ।
ਉਹ ਅਰਜਨ ਦੇ ਚਾਚੇ ਤਾਏ ਜੰਗ ਦੇ ਵਿੱਚ ਮਾਰ ਮਕਾਏ, ਕ੍ਰਿਸ਼ਨ ਦੀ ਸੁਣ ਕੇ ਗੀਤਾ ਦੁਸ਼ਟਾਂ ਦਾ ਨਸ਼ਟ ਕੀਤਾ। ਚਰਨ ਪਾਪ ਸਿਰ ਗਹਿਣਾ, ਤੇਰਾ ਤਾਂ ਕੋਈ ਦੋਸ਼ ਨਹੀਂ ਭਾਣਾ, ਐਵੇਂ ਹੀ ਵਰਤ ਕੇ ਰਹਿਣਾ, ਤੇਰਾ ਤਾਂ ਕੋਈ ਦੋਸ਼ ਨਹੀਂ।
ਆ ਜੈਸਾ ਸੀ ਰਾਵਣ ਕਰੋਧੀ, ਰਾਮ ਦਾ ਬਣਿਆ ਵਰੋਧੀ, ਮੇਰੀ ਫਿਰ ਜਾਊ ਦੋਈ, ਆਖਣਗੇ ਗੁਰੂ ਧਰੋਹੀ, ਮੌਤ ਮੰਗੀ ਨਾ ਮੋਹ ਆਵੇ। ਗੁਰੂ ਜੀ ਤੇਰੇ ਸੋਹਣੇ ਸੀਸ ਤੇ ਮੈਥੋਂ ਤੱਤੀ ਨਾ ਰੇਤ ਪਾਈ ਜਾਵੇ। ਦਾਤਾ ਜੀ ਤੇਰੇ ਸੋਹਣੇ ਸੀਸ ਤੇ।
ਉਹ ਬੱਚਾ ਤੂੰ ਕਾਹਤੋਂ ਝੁਰਨਾ, ਆਸਾ ਜਹਾਨੋਂ ਤੁਰਨਾ, ਤੇਰਾ ਤਾਂ ਬਣਿਆ ਬਹਾਨਾ, ਚੰਦੂ ਸਿਰ ਪਊ ਹਰਜਾਨਾ, ਮੰਨ ਲੈ ਅਸਾਂ ਦਾ ਕਹਿਣਾ, ਤੇਰਾ ਤਾਂ ਕੋਈ ਦੋਸ਼ ਨਹੀਂ ਭਾਣਾ, ਐਵੇਂ ਹੀ ਵਰਤ ਕੇ
ਪਾਣਾ ਵਰਤ ਕੇ ਰਹਿਣਾ।
ਤੇਰਾ ਤਾਂ ਕੋਈ ਦੋਸ਼ ਨਹੀਂ।